ਆ ਹੁਣ ਅਸੀਂ ਹੋ ਕੇ ਆਏ ਹਾਂ ਉੱਥੋਂ ਗੁਹਾਟੀ। ਗੁਹਾਟੀ ਮੈਨੂੰ ਕਹਿੰਦਾ ਕੋਈ ਸੱਜਣ, ਕਹਿੰਦਾ ਮਕਾਨ ਨਿਆ ਬਣਾਣਾ ਹੈ, ਇਹੋ ਜਿਹਾ ਢੰਗ ਦੱਸੋ ਵੀ ਮੇਰੀਆਂ ਕੰਧਾਂ 'ਚੋਂ ਨਾਮ ਦੀ ਖੁਸ਼ਬੂ ਆਵੇ। ਮੈਂ ਕਿਹਾ ਆ ਸਕਦੀ, ਆਖੋ ਸਤਿਗੁਰੂ। ਮੈਂ ਕਿਹਾ ਹਰ ਸੀਮੈਂਟ ਦੀ ਬੋਰੀ ਤੇ ਇੱਕ ਜਪਜੀ ਸਾਹਿਬ ਦਾ ਪਾਠ ਕਰਨਾ। ਸੋਚੀ ਪੈ ਗਿਆ, ਹਰ ਬੋਰੀ ਤੇ। ਮੈਂ ਕਿਹਾ ਹਾਂ। ਮੈਂ ਕਿਹਾ ਜਿੰਨੀ ਇੱਟ ਲੱਗੇ ਹਰ ਇੱਟ ਤੇ ਵਾਹਿਗੁਰੂ ਜਪਣਾ। ਦਸ ਹਜ਼ਾਰ ਇੱਟ ਆਈ, ਦਸ ਹਜ਼ਾਰ ਇੱਟ ਤੇ ਵਾਹਿਗੁਰੂ ਜਪ ਕੇ ਜਲ ਦਾ ਛਿੱਟਾ। ਜਿੰਨੇ ਪਾਟੇ ਰੇਤ ਓਨੇ ਚੌਪਈ ਸਾਹਿਬ ਦੇ ਪਾਠ ਹਾਜ਼ਰੀ। ਬੱਚਿਆਂ ਨੂੰ ਲਾ ਦੇ ਹਰ ਬਜਰੀ ਦੇ ਦਾਣੇ ਤੇ ਵਾਹਿਗੁਰੂ। ਮੈਂ ਗੁਰੂ ਦੀ ਹਜ਼ੂਰੀ 'ਚ ਕਹਿ ਰਿਹਾ ਜੀ, ਉਹ ਮਟੀਰੀਅਲ ਤੇ ਵੀ ਇਹ ਗੱਲਾਂ ਸਿੱਧੀਆਂ ਸਾਦੀਆਂ, ਪਰ ਟਰਾਈ ਕੀਤੀ ਹੋਈ। ਉਹ ਫਿਰ ਜਦੋਂ ਲੱਗਣਗੀਆਂ ਨਾ, ਉਹ ਜਿਹੜੇ ਤੂੰ ਜਪਜੀ ਸਾਹਿਬ ਦੇ ਪਾਠ ਸਿਮਰਨ ਕੀਤੇ ਹੋਣਗੇ ਨਾ, ਉਹ ਤੈਨੂੰ ਇੱਟਾਂ ਵਿੱਚੋਂ ਉਸ ਸਿਮਰਨ ਦੀ ਹੀ ਖੁਸ਼ਬੂ ਆਏਗੀ, ਉਹ ਬੰਦਗੀ ਦੀ। ਅੱਗੋਂ ਤੂੰ ਸੰਭਾਲ, ਉਹਨਾਂ ਕਮਰਿਆਂ ਵਿੱਚ ਦੂਜੇ ਨਾਚ ਗਾਣੇ ਨਹੀਂ, ਫਿਰ ਅੱਗੋਂ ਸੰਭਾਲ। ਤੇਰੇ ਜੀਵਨ 'ਚ ਵੀ ਨਿਤਨੇਮ ਹੀ ਚੱਲੇ, ਫਿਰ ਬੇਬੇ ਨਾਨਕੀ ਵਾਂਗੂ ਤੇਰਾ ਵੀ ਕਮਰਾ ਰੰਗਿਆ ਜਾਏ। ਆਖੋ ਸਤਨਾਮ। ਐਵੇਂ ਤੇ ਨਹੀਂ ਕਹਿੰਦੇ। ਇਹ ਹੁਣ ਲੁਧਿਆਣੇ ਜੇ ਸੰਤ ਵਾਲਿਆਂ ਦੇ ਘਰ ਚਾਲੀ ਦਿਨ ਮਹਾ ਸ਼੍ਰੋਮਣੀ ਸੰਪਟ ਪਾਠ ਚੱਲੇ, ਹਰ ਪੰਕਤੀ ਤੇ ਸੰਪਟ, ਪੰਜ ਸੰਪਟ ਇੱਕ ਸਾਈਡ ਤੇ, ਪੰਜ ਸੰਪਟ, ਚਾਲੀ ਦਿਨ। ਜਿਹੜੇ ਪਾਠੀ ਅੰਦਰ ਰਹੇ ਚਾਲੀ ਦਿਨ ਅੰਦਰ ਹੀ ਰਹੇ। ਹੁਣ ਜਿਹੜਾ ਉੱਥੇ ਜਾਂਦਾ ਸੀ ਨਾ, ਜਿਹੜਾ ਅੰਦਰ ਤੇ ਐਂਟਰੀ ਨਹੀਂ ਸੀ, ਬਾਹਰ ਦੀਵਾਨ ਲੱਗਦੇ ਸੀ, ਉਹ ਜਿਹੜੇ ਅੰਦਰ ਨੇ ਫਿਰ ਅੰਦਰ ਹੀ। ਮਾਈ ਵਾੜਾ ਵੱਖਰਾ ਸੀ, ਭਾਈ ਵਾੜਾ ਵੱਖਰਾ। ਜਿਹੜੀ ਬੀਬੀਆਂ ਨੇ ਚਾਲੀ ਦਿਨ ਕੱਟੇ ਸੀ ਉਹ ਆਪਣੀ ਬੰਦਗੀ, ਇਧਰ ਭਾਈਆਂ ਨੇ। ਔਰ ਐਡਾ ਸਖਤ ਪਹਿਰਾ, ਮਹਾ ਸ਼੍ਰੋਮਣੀ ਸੰਪਟ ਪਾਠ ਹੈ, ਦੋ ਘੰਟੇ ਰੌਲ ਹੈ। ਦੋ ਘੰਟੇ ਤੋਂ ਬਾਅਦ ਜਿਹੜੇ ਪਾਠੀ ਨੇ ਉੱਠਣਾ, ਇੱਕ ਘੰਟਾ ਚੌਰ ਸਾਹਿਬ ਕਰਕੇ ਜਾਣਾ ਸਤਿਗੁਰਾਂ ਨੂੰ, ਤੇ ਟੋਟਲ ਛੇ ਘੰਟੇ ਆਰਾਮ ਕਰਨਾ, ਸਾਦੀ ਦਾਲ ਮਿਲਣੀ ਹੈ ਤੇ ਸਾਦਾ ਪ੍ਰਸ਼ਾਦਾ। ਆਖੋ ਸਤਨਾਮ ਵਾਹਿਗੁਰੂ। ਸਿਮਰਨ ਹੀ ਸਿਮਰਨ। ਬਾਬਾ ਹਰਭਜਨ ਸਿੰਘ ਨਾਨਕਸਰ ਉਹ ਚੱਲਦੇ ਪ੍ਰੋਗਰਾਮ ਵਿੱਚ ਸੱਤ ਅੱਠ ਵਾਰੀ ਆਏ ਐ, ਜਿੰਨੀ ਵਾਰੀ ਆਏ ਐ ਤੇ ਕਹਿੰਦੇ ਸੀ ਉੱਠਣ ਤੇ ਦਿਲ ਹੀ ਨਹੀਂ ਕਰਦਾ। ਉਹ ਵਾਤਾਵਰਨ ਨਾਮ ਹੀ ਨਾਮ, ਬੰਦਗੀ ਹੀ ਬੰਦਗੀ, ਜਪਤਾ ਵੀ ਲੱਗਦਾ।
ਇਹ ਹੈ, ਇਹਨਾਂ ਚੀਜ਼ਾਂ ਦਾ ਅਸਰ ਹੈ। ਪੰਜ ਮਿੰਟ ਟਿਕਾਓ ਦੇਣਾ ਬੜੇ ਪਿਆਰ ਦੇ ਨਾਲ। ਇਹ।